ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ budhapa pension scheme 2024 ਦੇ ਸਬੰਧ ਵਿੱਚ ਵੱਡੀ ਖੁਸ਼ਖਬਰੀ ਆ ਗਈ। ਪੈਨਸ਼ਨ 2500 ਜਾਂ 1500, ਤੁਸੀਂ ਵੀ ਕਰ ਲਓ ਆਪਣਾ ਖਾਤਾ ਚੈੱਕ। ਕੀ ਹੈ ਪੂਰੀ ਅਪਡੇਟ ਔਰ ਇਸ ਮਹੀਨੇ ਦੀ ਪੈਨਸ਼ਨ ਕਿੰਨੀ ਆਈ ਹੈ ਔਰ ਇਸ ਤੋਂ ਇਲਾਵਾ ਹੋਰ ਪੈਨਸ਼ਨ ਦੇ ਸੰਬੰਧ ਵਿੱਚ ਲੇਟੈਸਟ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹੋਏ ਹਾਂ ਆਪਣੇ ਚੈਨਲ TAJI NAUKRI ਦੇ ਉੱਪਰ। ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ TAJI NAUKRI ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਔਰ ਅੱਜ ਆਪਾਂ ਗੱਲ ਕਰ ਰਹੇ ਹਾਂ budhapa pension ਦੇ ਸੰਬੰਧ ਵਿੱਚ। ਤਾਂ ਦੋਸਤੋ, ਜਿਵੇਂ ਕਿ ਆਪ ਸਭ ਨੂੰ ਜਾਣਦਾ ਹੀ ਕਿ ਪੰਜਾਬ ਸਰਕਾਰ ਦੁਆਰਾ ਇਲੈਕਸ਼ਨ ਦੌਰਾਨ ਇੱਕ ਵਾਅਦਾ ਕੀਤਾ ਗਿਆ ਸੀ 2500 ਰੁਪਏ ਪੈਨਸ਼ਨ ਲੈ ਕੇ, ਜਿਸ ਦੇ ਲਈ ਬਹੁਤ ਸਾਰੇ ਲੋਕ ਇੰਤਜ਼ਾਰ ਕਰ ਰਹੇ ਆ ਕਿ ਪੰਜਾਬ ਸਰਕਾਰ ਕਦੋਂ ਤੱਕ ਸਾਨੂੰ 2500 ਰੁਪਏ ਪੈਨਸ਼ਨ ਦੇਵੇਗੀ। ਤਾਂ ਦੋਸਤੋ, ਹੁਣ ਇੰਤਜ਼ਾਰ ਦੀ ਘੜੀ ਖਤਮ ਹੋ ਚੁੱਕੀ ਹੈ। ਸੀਐਮ ਮਾਨ ਵੱਲੋਂ ਇਸ ਚੀਜ਼ ਦੇ ਉੱਪਰ ਆਪਣੇ ਬਿਆਨ ਸਾਂਝੇ ਕੀਤੇ ਗਿਆ ਅਤੇ ਉਹਨਾਂ ਨੇ ਦੱਸਿਆ ਗਿਆ ਕਿ ਪੰਜਾਬ ਦੇ ਵਿੱਚ ਬੁਢਾਪਾ, ਵਿਧਵਾ ਅਤੇ ਅੰਗਹੀਣ ਨੂੰ 2500 ਪੈਨਸ਼ਨ ਅਸੀਂ ਦੇਣ ਜਾ ਰਹੇ ਹਾਂ, ਜਿਸ ਦੇ ਬਾਰੇ ਸੀਐਮ ਮਾਨ ਨੇ ਦੱਸਿਆ ਕਿ ਡਿਪਾਰਟਮੈਂਟ ਆਪਣਾ ਕੰਮ ਕਰ ਰਿਹਾ ਗਾ ਅਤੇ ਉਹਨਾਂ ਨੇ ਦੱਸਿਆ ਗਾ ਕਿ ਪੰਜਾਬ ਵਿੱਚ ਜਿਹੜੇ ਵੀ ਲੋਕ ਗਲਤ ਤਰੀਕੇ ਨਾਲ ਪੈਨਸ਼ਨ ਲੈ ਰਹੇ ਸੀ, ਉਹਨਾਂ ਸਾਰੇ ਹੀ ਲੋਕਾਂ ਦੇ ਪੈਨਸ਼ਨ ਬੰਦ ਕਰਕੇ ਉਹਨਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਆ। ਉਸ ਤੋਂ ਬਾਅਦ ਅਗਰ ਕੋਈ ਸਹੀ ਢੰਗ ਨਾਲ ਪੈਨਸ਼ਨ ਲੈ ਰਿਹਾ ਪਰ ਫਿਰ ਵੀ ਉਸ ਨੂੰ ਨੋਟਿਸ ਜਾਰੀ ਹੋਇਆ ਤਾਂ ਉਹ ਆਪਣਾ 15 ਦਿਨਾਂ ਦੇ ਵਿੱਚ ਰਿਪਲਾਈ ਦਫ਼ਤਰ ਨੂੰ ਕਰਨਗੇ ਤਾਂ ਕਿ ਉਹਨਾਂ ਦੀ ਪੈਨਸ਼ਨ ਦੀ ਵੈਰੀਫਿਕੇਸ਼ਨ ਹੋ ਸਕੇ। ਉਸ ਤੋਂ ਬਾਅਦ ਪੰਜਾਬ ਸਰਕਾਰ ਇੱਕ ਡਾਟਾ ਕਲੈਕਟ ਕਰੇਗੀ ਕਿ ਟੋਟਲ ਕਿੰਨੇ ਲੋਕ ਨੇ ਜਿਨ੍ਹਾਂ ਨੂੰ 2500 ਪੈਨਸ਼ਨ ਦੇਣੀ ਹੈ ਔਰ ਉਸ ਹਿਸਾਬ ਨਾਲ ਬਜਟ ਤਿਆਰ ਕੀਤਾ ਜਾਵੇਗਾ ਅਤੇ ਬਜਟ ਦੇ ਅਨੁਸਾਰ ਹੀ ਜੋ ਪੈਨਸ਼ਨ ਹੈ ਉਹ ਆਉਣੀ ਸਟਾਰਟ ਹੋ ਜਾਵੇਗੀ। ਤਾਂ ਮਾਨ ਸਾਹਿਬ ਨੇ ਦੱਸਿਆ ਕਿ ਜੁਲਾਈ ਮੰਥ ਤੋਂ ਅਗਸਤ ਮੰਥ ਦੇ ਵਿੱਚ 2500 ਪੈਨਸ਼ਨ ਸਾਰੇ ਹੀ ਖਾਤਿਆਂ ਵਿੱਚ ਪਾਉਣੀ ਸ਼ੁਰੂ ਕਰ ਦਿੱਤੀ ਜਾਵੇਗੀ ਅਤੇ ਉਹਨਾਂ ਨੇ ਹੁਣ ਇਹ ਵੀ ਦੱਸਿਆ ਗਾ ਕਿ ਇਸ ਵਾਰ ਪੰਜਾਬ ਦੇ ਬਜ਼ੁਰਗਾਂ ਦੇ ਖਾਤਿਆਂ ਵਿੱਚ 1500 ਰੁਪਏ ਪੈਨਸ਼ਨ ਹੀ ਪਾਈ ਗਈ ਹੈ ਔਰ ਉਸ ਦੇ ਵਿੱਚੋਂ ਬਹੁਤ ਸਾਰੇ ਲੋਕ ਅਜਿਹੇ ਹਨ ਜਿਨ੍ਹਾਂ ਦੇ ਖਾਤੇ ਵਿੱਚ ਹਾਲੇ ਤੱਕ ਵੀ ਪੈਨਸ਼ਨ ਨਹੀਂ ਆਏਗੀ। ਉਸ ਦਾ ਕਾਰਨ ਇਹ ਹੈ, ਜਾਂ ਤਾਂ ਉਹਨਾਂ ਨੇ ਦਫ਼ਤਰ ਦੇ ਵਿੱਚ ਆਪਣਾ budhapa pension ਸਰਟੀਫਿਕੇਟ ਜਮ੍ਹਾਂ ਨਹੀਂ ਕਰਵਾਇਆ ਜਾਂ ਫਿਰ ਉਸ ਦੇ ਆਧਾਰ ਕਾਰਡ, ਵੋਟ ਕਾਰਡ ਅਤੇ ਬੈਂਕ ਖਾਤੇ ਦੇ ਉੱਪਰ ਨਾਮ ਸੇਮ ਨਹੀਂ ਲਿਖਿਆ ਆ, ਜਿਸ ਕਰਕੇ ਉਹਨਾਂ ਦੀ ਜੋ ਪੈਨਸ਼ਨ ਹੈ ਉਹ ਰੋਕੀ ਗਈ ਹੈ। ਅਤੇ ਅਗਰ ਉਹ ਲੋਕ ਆਪਣੇ ਸਹੀ ਦਸਤਾਵੇਜ਼ ਦਫ਼ਤਰ ਦੇ ਵਿੱਚ ਅਤੇ ਬੈਂਕਾਂ ਵਿੱਚ ਜਮ੍ਹਾਂ ਕਰਾਉਂਦੇ ਆ ਤਾਂ ਉਹਨਾਂ ਦੀ ਪੈਨਸ਼ਨ ਉਹਨਾਂ ਨੂੰ ਜਲਦ ਹੀ ਪ੍ਰਾਪਤ ਹੋ ਸਕਦੀ ਹੈ। ਤਾਂ ਇਹ ਸੀ ਅੱਜ ਦੀ ਵੱਡੀ ਅਪਡੇਟ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।